ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਆਪਾਂ ਜਿਹੜੀ ਵੀਡੀਓ ਹੈਗੀ ਸਵੇਰ ਤੋਂ ਸਟਾਰਟ ਕਰੀ ਹੈ। ਸਵੇਰੇ ਜਿਹੜਾ ਆਪਾਂ ਝਾੜੂ ਲਗਾ ਰਹੇ ਹਾਂ ਸਵੇਰ ਦਾ, ਤੇ ਡੇਲੀ ਦਾ ਰੂਟੀਨ ਹੈ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਹਨਾ। ਤੇ ਬਾਕੀ ਸਾਰੇ ਭੈਣ ਭਰਾ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ ਜੀ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਤੇ ਇਸੇ ਤਰ੍ਹਾਂ ਆਪਣੀ ਸਪੋਰਟ ਹੈ ਜਿਹੜੀ ਆਪਣੇ ਚੈਨਲ ਦੇ ਨਾਲ ਬਣਾਈ ਰੱਖਿਓ। ਤੇ ਮਿਹਨਤ ਮੇਰੀ ਹੈ ਜੀ, ਸਪੋਰਟ ਤੁਹਾਡੀ ਹੈ ਸਾਰੇ ਭੈਣ ਭਰਾਵਾਂ ਦੀ। ਬਾਕੀ ਰਿਕੁਐਸਟ ਹੈ ਜੀ, ਜਲਦੀ ਤੋਂ ਜਲਦੀ ਜਿਹੜੇ ਆਪਣੇ 1K subscribe ਪੂਰੇ ਕਰ ਦਿਓ, ਤਾਂ ਕਿ ਆਪਾਂ ਜਿਹੜਾ ਆਪਣਾ ਅਗਲਾ ਪ੍ਰੋਸੈਸ ਆ ਜਿਹੜਾ ਅੱਗੇ ਕਰ ਸਕੀਏ, ਹਨਾ। ਤੇ ਬਾਕੀ ਹੁਣ ਆਪਾਂ ਇੱਥੇ ਝਾੜੂ ਲਗਾ ਰਹੇ ਹਾਂ ਜੀ। ਆਪਾਂ ਥੋੜ੍ਹਾ ਜਿਹਾ ਲੇਟ ਹੀ ਉੱਠਦੇ ਹੁੰਦੇ ਹਾਂ, ਕਿਉਂਕਿ ਹੁਣ ਆਪਣੇ ਜਿਹੜਾ ਗਾ ਤਾਰਾਂ ਦਾ ਕੰਮ ਬਹੁਤ ਘੱਟ ਗਿਆ ਹੈਗਾ। ਤੇ ਬਾਕੀ ਇੱਥੇ ਆਪਾਂ 5:30 ਵਜੇ ਉੱਠੇ ਸੀ, ਉਸ ਤੋਂ ਬਾਅਦ ਆਪਾਂ ਪੀਤੀ ਚਾਹ, ਤੇ ਚਾਹ ਪੀ ਕੇ ਉਸ ਤੋਂ ਬਾਅਦ ਮੈਂ ਧੋ ਲਏ ਜੀ ਲੀੜੇ, ਹਨਾ। ਤੇ ਮੈਂ ਕਿਹਾ ਪਹਿਲਾਂ ਕੱਪੜੇ ਧੋ ਦਾਂ, ਉਸ ਤੋਂ ਬਾਅਦ ਹੀ ਕੋਈ ਕੰਮ ਸਟਾਰਟ ਕਰੂੰਗੀ। ਕੱਪੜੇ ਧੋਣ ਤੋਂ ਬਾਅਦ ਆਪਾਂ ਲੱਗ ਗਏ ਜੀ ਝਾੜੂ ਲਾਉਣ, ਤੇ ਝਾੜੂ ਲਾਉਂਦੇ ਲਾਉਂਦੇ ਨੇ ਨਾਲ ਦੀ ਨਾਲ ਆਪਾਂ ਜਿਹੜੀ ਵੀਡੀਓ ਸਟਾਰਟ ਕਰ ਲਈ ਹੈਗੀ। ਤੇ ਇੱਥੇ ਆਪਾਂ ਸਾਰੇ ਜਿਹੜਾ ਪਹਿਲਾਂ ਝਾੜੂ ਲਗਾ ਦਾਂਗੇ, ਉਸ ਤੋਂ ਬਾਅਦ ਜਿਹੜਾ ਆਪਾਂ ਪਸ਼ੂਆਂ ਨੂੰ ਪਾਣੀ ਧਾਣੀ ਵੀ ਪਿਆਉਣਾ ਹੋਊਗਾ ਅੱਜ, ਕਿਉਂਕਿ ਅੱਜ ਏਕਮ ਦੇ ਡੈਡੀ ਘਰ ਨਹੀਂ ਹੈਗੇ, ਉਹਨਾਂ ਦੀ ਪਾਣੀ ਦੀ ਵਾਰੀ ਹੈ ਤੇ ਉਹ ਗਏ ਨੇ ਜੀ ਖੇਤ। ਤੇ ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਪਸ਼ੂ ਵੀ ਆਪਾਂ ਨੂੰ ਖੁਦ ਨੂੰ ਨਵਾਉਣੇ ਪੈਣਗੇ, ਤੇ ਹੈਲਪ ਪਾਪਾ ਜੀ ਕਰ ਦੇਣਗੇ। ਪਾਪਾ ਜੀ ਜਿਹੜੇ ਨੇ ਪਸ਼ੂਆਂ ਨੂੰ ਬੰਨ੍ਹ ਦੇਣਗੇ, ਹਨਾ, ਤੇ ਮੈਂ ਨਵ੍ਹਾ ਦੂੰਗੀ। ਤੇ ਉਦੋਂ ਪਹਿਲਾਂ ਆਪਾਂ ਜਿਹੜਾ ਪਾਣੀ ਧਾਣੀ ਪਿਆ ਦਈਏ। ਗੋਹਾ ਹਜੇ ਮੈਂ ਨਹੀਂ ਸਿੱਟਿਆ ਜੀ, ਪਹਿਲਾਂ ਮੈਂ ਮਾਂਜਾ ਮਾਰ ਲਾਂ, ਉਸ ਤੋਂ ਬਾਅਦ ਗੋਹਾ ਸਿੱਟੂੰਗੀ। ਤੇ ਇੱਧਰ ਕੁਛ ਗੱਲਾਂ ਚੱਲ ਰਹੀਆਂ ਸੀ, ਭੈਣ ਭਾਂਡੇ ਮਾਂਜ ਰਹੀ ਸੀ ਤੇ ਅਸੀਂ ਕੁਛ ਗੱਲਾਂ ਜਿਹੀਆਂ ਕਰ ਰਹੇ ਸੀਗੇ ਗ੍ਰਾਈਂਡਰ ਬਾਰੇ। ਭੈਣ ਕਹਿ ਰਹੀ ਸੀ ਵੀ ਗ੍ਰਾਈਂਡਰ ਖਰਾਬ ਹੋ ਗਿਆ ਤੇ ਗ੍ਰਾਈਂਡਰ ਨਵਾਂ ਲੈ ਕੇ ਆਉਣਾ ਗਾ, ਵੀ ਸਾਰਾ ਦਿਨ ਹੱਥ 'ਚ ਰਹਿੰਦਾ ਜੀ, ਉਹਦੇ ਬਿਨਾਂ ਨਹੀਂ ਸਰਦਾ, ਹਨਾ। ਇੱਕ ਗਰਮੀ ਦਾ ਮੌਸਮ ਹੈ ਤੇ ਇੱਕ ਬੱਚੇ ਆ ਜਿਹੜੇ ਕੁਛ ਨਾ ਕੁਛ ਮੰਗਦੇ ਹੀ ਰਹਿੰਦੇ ਆ, ਹਨਾ, ਕਿਉਂਕਿ ਜੀ ਹੁਣ ਘਰੇ ਹੁੰਦੇ ਨੇਗੇ, ਤਾਂ ਕਰਕੇ ਉਹਦੀ ਜਿਹੜੀ ਜ਼ਰੂਰਤ ਹੈ ਬਹੁਤ ਜ਼ਿਆਦਾ ਹੈਗੀ। ਗ੍ਰਾਈਂਡਰ ਆਪਣਾ ਬਹੁਤ ਚਿਰ ਕੱਟ ਗਿਆ ਜੀ, 4 ਸਾਲ ਹੋ ਗਏ ਸੀ ਉਹਨੂੰ ਲਿਆਂਦੇ ਨੂੰ, ਤੇ ਸੰਭਾਲ ਤੇ ਹਨਾ ਉਹਦੇ ਕਰਕੇ ਹੁਣ ਵੀ ਉਹ ਜਿਹੜੀ ਘਸ ਘਸ ਉਹਦੀ ਕਿੱਲੀ ਹੁੰਦੀ ਜਿਹੜੀ ਵਿੱਚ, ਹਨਾ, ਫਰਾਂ ਦੇ, ਘਸ ਘਸ ਕੇ ਉਹ ਟੁੱਟ ਗਈ ਹੈਗੀ। ਤੇ ਮੈਂ ਉਹਨਾਂ ਨੂੰ ਕਹਿ ਰਹੀ ਸੀ ਵੀ ਚਲੋ ਜਦੋਂ ਕੋਈ ਮੰਡੀ ਗਿਆ ਆਪਾਂ ਉਦੋਂ ਮੰਗਵਾ ਲਵਾਂਗੇ। ਤੇ ਹਾਂਜੀ, ਇੱਥੇ ਆਪਾਂ ਆ ਗਏ ਹਾਂ ਜੀ ਬਾਹਰ। ਮਾਂਜਾ ਆਪਾਂ ਸਾਰੇ ਕਿਤੇ ਲਾ ਲਿਆ ਸੀਗਾ, ਬਸ ਜਿੱਥੇ ਪਸ਼ੂ ਖੜ੍ਹੇ ਹੈਗੇ ਉਨੀ ਕੁ ਜਗ੍ਹਾ ਜਿਹੜੀ ਉਹ ਰਹਿ ਗਈ ਸੀਗੀ। ਤੇ ਉਸ ਤੋਂ ਪਹਿਲਾਂ ਮੈਂ ਤੇ ਪਾਪਾ ਜੀ ਨਵਾਉਣ ਲੱਗ ਗਏ ਸੀ ਪਸ਼ੂ, ਤੇ ਸਾਡੇ ਨਵਾਉਂਦੇ ਨਵਾਉਂਦੇ ਆ ਗਏ ਆ ਜੀ ਏਕਮ ਦੇ ਡੈਡੀ ਪਾਣੀ ਦੀ ਵਾਰੀ ਤੋਂ।
ਤੇ ਇਹ ਕਹਿਣ ਲੱਗ ਗਏ ਵੀ ਪਸ਼ੂ ਮੈਂ ਨਵ੍ਹਾਉਣਾ। ਮੈਂ ਕਿਹਾ ਵੀ ਚਲੋ ਤੁਸੀਂ ਥੱਕੇ ਆਏ ਹੋਗੇ, ਵੀ ਕੋਈ ਗੱਲ ਨਹੀਂ, ਅਸੀਂ ਨਵ੍ਹਾ ਲੈਂਦੇ ਹਾਂ। ਪਰ ਦੇਖੋ ਜੀ, ਹੈ ਨਾ, ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ। ਜਦੋਂ ਬੰਦੇ ਨੂੰ ਸ਼ੌਂਕ ਹੋਵੇ ਤਾਂ ਉਹ ਜਿਹੜਾ ਅੱਕਦਾ ਥੱਕਦਾ ਨਹੀਂ ਹੈਗਾ। ਇਹ ਗੱਲ ਹੈ ਸਾਰੀ ਸ਼ੌਂਕ ਦੀ। ਤੇ ਹਾਲਾਂਕਿ ਹੁਣ ਇਹ ਗਰਮੀ ਆ, ਹੈ ਨਾ, ਪਾਣੀ ਲਾ ਕੇ ਆਏ ਆ, ਪਰ ਇਹਨਾਂ ਨੇ ਫਿਰ ਵੀ ਆਉਣ ਸਾਰ ਜਿਹੜੀ ਪਾਈਪ ਫੜ ਲਈ ਹੈਗੀ। ਕਹਿੰਦੇ ਨਹੀਂ ਵੀ ਮੈਂ ਤਾਂ ਪਸ਼ੂ ਨਵ੍ਹਾਉਣੇ ਹੈਗੇ। ਤੇ ਮੈਂ ਕਿਹਾ ਚਲੋ ਠੀਕ ਹੈ, ਵੀ ਸਾਨੂੰ ਦਿਓ ਛੁੱਟੀ ਤੇ ਤੁਸੀਂ ਨਵ੍ਹਾ ਲਓ। ਬਾਕੀ ਪਸ਼ੂ ਮੈਂ ਨਵ੍ਹਾ ਦਿੱਤੇ ਜੀ, ਇੱਕ ਗਾਂ ਤੇ ਇੱਕ ਕੱਟੀ ਹੋਈ ਰਹਿ ਗਈ ਹੈ ਤੇ ਇਹ ਵੀ ਆਪਾਂ ਬੰਨ੍ਹ ਦਿੱਤੀ ਹੈ ਤੇ ਜਦੋਂ ਇਹ ਨਵ੍ਹਾ ਦੇਣਗੇ ਆਪਾਂ ਪਰਾਂ ਸਾਈਡ ਤੇ ਕਰ ਦੇਵਾਂਗੇ ਇਹਨਾਂ ਨੂੰ। ਤੇ ਦੇਖੋ ਜੀ, ਇੱਥੇ ਹੈ ਨਾ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ। ਜਦੋਂ ਬੰਦੇ ਨੂੰ ਸ਼ੌਂਕ ਹੋਵੇ ਤਾਂ ਬੰਦਾ ਨਹੀਂ ਅੱਕਦਾ ਥੱਕਦਾ, ਹੈ ਨਾ। ਤੇ ਕਿਉਂਕਿ ਦਿਲ ਦੇ ਵਿੱਚ ਅੰਦਰੋਂ ਚਾਅ ਹੁੰਦਾ ਵੀ ਆਪਾਂ ਇਹ ਕੰਮ ਕਰ ਰਹੇ ਹਾਂ, ਸ਼ੌਂਕ ਦੀ ਗੱਲ ਹੀ ਹੁੰਦੀ ਆ ਹਰ ਇੱਕ। ਤੇ ਆਪਣੇ ਅੰਦਰ ਹੈ ਨਾ ਜਿਹੜਾ ਤੁਸੀਂ ਕੰਮ ਕਰਦੇ ਹੋ, ਉਹਦਾ ਸ਼ੌਂਕ ਜ਼ਰੂਰ ਬਣਾ ਕੇ ਰੱਖੋ ਜੀ। ਤੇ ਜੇਕਰ ਤੁਸੀਂ ਆਪਣੇ ਅੰਦਰ ਕੋਈ ਸ਼ੌਂਕ ਰੱਖਦੇ ਹੋ, ਫਿਰ ਉਹ ਕੰਮ ਤੋਰਦੇ ਹੋ, ਤਾਂ ਫਿਰ ਉਹ ਕੰਮ ਜਿਹੜਾ ਬੋਝ ਨਹੀਂ ਲੱਗਦਾ, ਕੰਮ ਵੀ ਕਦੇ ਬੋਝ ਨਹੀਂ ਲੱਗਦਾ, ਹੈ ਨਾ, ਜਦੋਂ ਆਪਣੇ ਅੰਦਰ ਸ਼ੌਂਕ ਹੋਵੇ। ਤੇ ਜਦੋਂ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਨਹੀਂ ਹੈਗਾ ਜੀ, ਆਪਾਂ ਸਾਰਾ ਦਿਨ ਲੱਗੇ ਰਹੀਏ, ਖੋਲੀਆਂ ਲੋਟ ਨਹੀਂ ਆਉਂਦੀਆਂ ਜਾਂ ਡੰਗਰ ਲੋਟ ਨਹੀਂ ਆਉਂਦੇ, ਹੈ ਨਾ। ਕਿਉਂਕਿ ਆਪਾਂ ਦੇਸੀ ਭਾਸ਼ਾ ਦੇ ਵਿੱਚ ਖੋਲੀਆਂ ਜਾਂ ਡੰਗਰ ਹੀ ਦੱਸਦੇ ਹੁੰਦੇ ਹਾਂ ਇਹਨਾਂ ਨੂੰ। ਤੇ ਤਾਂ ਕਰਕੇ ਫਿਰ ਆਪਣੇ ਹੈ ਨਾ ਨਹੀਂ ਆਪਾਂ ਨੂੰ ਬਰਕਤ ਆਉਂਦੀ ਉਹ ਚੀਜ਼ ਦੇ ਵਿੱਚ, ਨਾ ਹੀ ਉਹ ਚੀਜ਼ ਦੇ ਵਿੱਚ ਬਰਕਤ ਆਵੇ ਜੀ, ਤੇ ਨਾ ਹੀ ਉਹ ਕੰਮ ਕਰਨ ਨੂੰ ਫਿਰ ਜੀਅ ਕਰੇ। ਫਿਰ ਤਾਂ ਬਸ ਇੱਕ ਡਿਊਟੀ ਹੁੰਦੀ ਆ, ਹੈ ਨਾ, ਇੱਧਰ ਬੰਨ੍ਹ ਦਿਓ, ਇੱਧਰ ਬੰਨ੍ਹ ਦਿਓ। ਪਰ ਨਹੀਂ ਜੀ, ਆਪਾਂ ਇੱਥੇ ਦੋਨੇ ਜੀ ਆ ਜਿਹੜੇ ਪੂਰੇ ਸ਼ੌਂਕ ਨਾਲ ਕੰਮ ਕਰਦੇ ਹਾਂ ਤੇ ਪੂਰੀ ਡਿਊਟੀ ਦੇ ਨਾਲ ਜਿਹੜਾ ਗਾ ਆਪਣਾ ਹੈ ਨਾ ਕੰਮ ਕਰਕੇ ਆਪਣੀ ਫੈਮਿਲੀ ਨੂੰ ਦਿੰਦੇ ਹੈਗੇ। ਤੇ ਕੋਈ ਵੀ ਕੰਮ ਹੈ ਜੀ, ਤੁਸੀਂ ਜ਼ਰੂਰੀ ਨਹੀਂ ਵੀ ਪਸ਼ੂਆਂ ਦਾ ਤੋਰਨਾ, ਹੈ ਨਾ, ਕੋਈ ਬੁਟੀਕ ਤੋਰਨਾ ਗਾ, ਕੋਈ ਜਿਹੜਾ ਗਾ ਹੈ ਨਾ ਆਪਣੇ ਹੋਰ ਬਹੁਤ ਕੰਮ ਕਰਨ ਵਾਲੇ ਭੈਣ ਭਰਾਵਾਂ ਦੇ ਕੋਈ ਵੀ ਕੰਮ ਤੋਰੋ, ਪਹਿਲਾਂ ਉਹਦਾ ਆਪਣੇ ਅੰਦਰ ਸ਼ੌਂਕ ਬਣਾਓ। ਤੇ ਇਸ ਤਰ੍ਹਾਂ ਜੀ ਇਹ ਹੈਗਾ ਜੀ ਸ਼ੌਂਕ, ਹੈ ਨਾ, ਅੱਕੇ ਬੰਦਾ ਅੱਕਦਾ ਥੱਕਦਾ ਨਹੀਂ ਹੈਗਾ ਜਦੋਂ ਬੰਦੇ ਨੂੰ ਸ਼ੌਂਕ ਹੋਵੇ। ਤੇ ਹਾਲਾਂਕਿ ਮੈਂ ਨਵ੍ਹਾ ਰਹੀ ਸੀ, ਬਸ ਇਕੱਲੀ ਗਾਂ ਹੀ ਰਹਿ ਗਈ ਸੀ, ਫਿਰ ਵੀ ਇਹਨਾਂ ਨੇ ਕਿਹਾ ਨਹੀਂ, ਮੈਂ ਹੀ ਨਵ੍ਹਾਉਣੀ ਆ। ਤੇ ਇੱਥੋਂ ਵੀ ਇਹ ਨਹੀਂ, ਇੱਥੋਂ ਪ੍ਰਤੀਤ ਹੁੰਦਾ ਹੈ ਨਾ, ਇੱਥੋਂ ਪਤਾ ਲੱਗਦਾ ਵੀ ਇਹ ਸ਼ੌਂਕ ਹੈਗਾ। ਤੇ ਬਾਕੀ ਸ਼ੌਂਕ ਤਾਂ ਹੈ ਨਾ ਜਿਹੜਾ ਆਪਾਂ ਨੂੰ ਹੋਵੇ, ਉਹ ਤਾਂ ਫਿਰ ਗੱਲ ਵੱਖਰੀ ਹੁੰਦੀ ਹੈਗੀ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਇਹ ਜਿਹੜਾ ਥੋੜ੍ਹਾ ਜਿਹਾ ਹੈ ਨਾ ਦਿੱਤਾ ਗਾ ਸੰਦੇਸ਼ ਵੀ ਆਪਣੇ ਅੰਦਰ ਸ਼ੌਂਕ ਜ਼ਰੂਰ ਪੈਦਾ ਕਰੋ। ਸ਼ੌਂਕ ਤੋਂ ਬਿਨਾਂ ਆਪਾਂ ਕੋਈ ਵੀ ਕੰਮ ਜਿਹੜਾ ਨਹੀਂ ਕਰ ਸਕਦੇ। ਤੇ ਲਓ ਜੀ, ਕੰਮ ਧੰਦੇ ਆਪਣੇ ਸਾਰੇ ਹੋ ਗਏ ਆ, ਰੋਟੀ ਪਾਣੀ ਆਪਾਂ ਖਾ ਲਿਆ ਗਾ ਤੇ ਟਾਈਮ ਜਿਹੜਾ ਹੈਗਾ ਇੱਥੇ 9 ਵੱਜ ਚੁੱਕੇ ਨੇਗੇ। ਤੇ ਬਾਹਰਲੇ ਕੰਮ ਆਪਣੇ ਸਾਰੇ ਹੋ ਗਏ ਜੀ ਧੁੱਪ ਵਾਲੇ, ਤੇ ਬਾਕੀ ਅੰਦਰ ਬਸ ਝਾੜੂ ਪੋਚਾ ਰਹਿ ਗਿਆ, ਉਹ ਆਪਾਂ ਬਸ ਘੰਟੇ ਕੁ ਦੇ ਵਿੱਚ ਹੋ ਜਾਊਗਾ ਸਾਰਾ। ਤੇ ਘੰਟੇ ਦੇ ਵਿੱਚ ਆਪਾਂ ਨਹਾ ਧੋ ਕੇ ਜਮਾਂ ਬਿਲਕੁਲ ਫਰੀ ਫਾਈਨਲ ਹੋ ਜਾਂਗੇ।
ਤੇ ਇਹ ਕੱਪੜੇ ਜਿਹੜੇ ਕੱਲ੍ਹ ਧੋਤੇ ਸੀ, ਮੈਂ ਤੁਹਾਨੂੰ ਦੱਸਿਆ ਵੀ ਹੈ ਨਾ, ਕੱਲ੍ਹ ਦਾ ਹੋਰ ਹੀ ਸਿਲਸਿਲਾ ਜਾਂ ਮੌਸਮ ਹੋ ਰਿਹਾ ਹੈਗਾ ਗਿੱਲ ਸਿੱਲ ਜੀ ਵਾਲਾ। ਕੱਲ੍ਹ ਸਵੇਰ 7 ਵਜੇ ਦੇ ਕੱਪੜੇ ਧੋਤੇ ਹੋਏ ਆ ਇਹ, ਪਰ ਹਜੇ ਵੀ ਜਿਵੇਂ ਹੁਣ ਸਾਉਣ ਭਾਦੋ ਵਿੱਚ ਸੁੱਕੇ ਗਿੱਲੇ ਦਾ ਪਤਾ ਨਹੀਂ ਲੱਗਦਾ ਹੁੰਦਾ, ਉਹ ਚੀਜ਼ ਹੈ ਇਹ ਕੱਪੜਿਆਂ ਦੇ ਵਿੱਚ। ਤੇ ਮੈਂ ਹੁਣ ਇਹਨਾਂ ਨੂੰ ਬਾਹਰ ਸੁੱਕਣੇ ਪਾ ਰਹੀ ਹਾਂ ਜੀ, ਵੀ ਇਹ ਵੀ ਜਿਹੜਾ ਸੁੱਕ ਜਾਣ ਹੈ ਨਾ, ਫਿਰ ਆਪਾਂ ਜਿਹੜੇ ਸਵੇਰੇ ਧੋਤੇ ਸੀ ਤੇ ਇਹ ਸਾਰੇ ਇਕੱਠੇ ਹੀ ਤੈਅ ਕਰ ਦਾਂਗੇ। ਤੇ ਇੰਨੇ ਆਪਾਂ ਕਰ ਲੈਂਦੇ ਹਾਂ ਜੀ ਝਾੜੂ ਪੋਚਾ। ਝਾੜੂ ਪੋਚਾ ਕਰਦੇ ਕਰਦੇ ਜਿਹੜੇ ਇਹ ਕੱਪੜੇ ਸੁੱਕ ਜਾਣਗੇ ਹੈ ਨਾ, ਫਿਰ ਆਪਾਂ ਨੇ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਇਕੱਠੇ ਤੈਅ ਕਰ ਦਾਂਗੇ। ਤੇ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਤੈਅ ਕਰ ਦਾਂਗੇ ਜੀ। ਇਸ ਤਰ੍ਹਾਂ ਜਿਹੜੇ ਆਪਣੇ ਸਾਰੇ ਕੰਮ ਧੰਦੇ ਡੇਲੀ ਦੇ ਹੁੰਦੇ ਆ ਜੀ ਹੈ ਨਾ। ਤੇ ਇੱਧਰੋਂ ਆਪਾਂ ਸਾਰਾ ਸਾਫ਼ ਕਰ ਦਿੱਤਾ ਜੀ ਸਾਰਾ ਹੈ ਨਾ, ਝਾੜੂ ਮਾਂਜਾ ਲਾ ਦਿੱਤਾ ਹੈਗਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਤੁਹਾਨੂੰ ਇੱਧਰ ਕੈਮਰਾ ਕਰਕੇ ਦਿਖਾਉਂਦੇ ਹਾਂ ਆਪਾਂ। ਆਹ ਦੇਖੋ ਜੀ, ਇੱਧਰ ਆਪਾਂ ਸਾਰੇ ਸਾਫ਼ ਕਰ ਦਿੱਤਾ, ਕਲੀਨ ਕਰ ਦਿੱਤਾ ਹੈਗਾ। ਤੇ ਕੱਪੜੇ ਵੀ ਆਪਾਂ ਜਿਹੜੇ ਹੁਣ ਬਸ ਸੁੱਕਣੇ ਲਾ ਦਿੱਤੇ ਹੈਗੇ। ਹੁਣ ਆਪਾਂ ਅੰਦਰ ਜਾਵਾਂਗੇ, ਝਾੜੂ ਪੋਚਾ ਕਰਾਂਗੇ, ਰੋਟੀ ਟੁੱਕ ਆਪਾਂ ਖਾ ਲਿਆ ਹੈਗਾ। ਰੋਟੀ ਅਸੀਂ ਛੇਤੀ ਖਾ ਲੈਂਦੇ ਹਾਂ ਜੀ, ਬਸ ਪਸ਼ੂ ਨਵਾਉਣ ਸਾਰ ਪਹਿਲਾਂ ਰੋਟੀ ਖਾਂਦੇ ਹਾਂ। ਤੇ ਬਾਕੀ ਸਾਰੇ ਕੰਮ ਹੋ ਗਏ। ਹੁਣ ਆਪਾਂ ਚੱਕਦੇ ਹਾਂ ਜੀ ਝਾੜੂ ਮਾਂਜਾ, ਤੇ ਹੁਣ ਆਪਾਂ ਝਾੜੂ ਲਾ ਕੇ ਫਿਰ ਲਾ ਦੇਵਾਂਗੇ ਪੋਚੇ। ਤੇ ਪੋਚੇ ਲਾ ਕੇ ਘੰਟਾ ਤਾਂ ਲੱਗ ਹੀ ਜਾਂਦਾ ਜੀ ਆਰਾਮ ਨਾਲ, ਕਿਉਂਕਿ ਜਗ੍ਹਾ ਬਹੁਤ ਹੈਗੀ ਪੋਚੇ ਵਾਲੀ ਵੀ ਹੈ ਨਾ। ਚੁਬਾਰੇ ਤੋਂ ਸਟਾਰਟ ਕਰਾਂਗੇ, ਚੁਬਾਰੇ 'ਚ ਲਾਉਣਾ, ਫਿਰ ਉੱਧਰੋਂ ਹੈ ਨਾ ਫਰਸ਼ਾਂ 'ਤੇ ਲਾਉਣਾ। ਇੱਧਰੋਂ ਇੱਕ ਸਾਈਡ ਭੈਣ ਲਾ ਦਿੰਦੀ ਹੁੰਦੀ, ਇੱਕ ਸਾਈਡ ਮੈਂ ਲਾ ਦਿੰਦੀ ਹੁੰਦੀ ਹਾਂ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਕੁ ਜੀ, ਸਵੇਰ ਹੈ ਨਾ ਜਿੰਨਾ ਕੁ ਰੂਟੀਨ ਹੁੰਦਾ ਸਵੇਰ ਦਾ ਉਹ ਦਿਖਾਇਆ ਹੈਗਾ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।